ਦੋਸਤੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸ਼ਾਰਟ ਵੀਡੀਓ ਬਣਾ ਰਹੇ ਆ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਪੰਜ ਵਹਿੜਾਂ ਵਿਕਾਊ ਆ ਵੀਰ ਬਿੰਦੇ ਦੇ ਕੋਲ, ਪ੍ਰਿੰਗੜੀ ਵਾਲੇ ਕੋਲ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਬਿੰਦੇ ਕੀ ਹਾਲ ਆ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਵੀਰ ਜੀ।
ਕਾਇਮ? ਚਲ ਸ਼ੁਕਰ ਮਾਲਕ ਦਾ।
ਹਾਂਜੀ
ਲੈ ਵੀ ਬਿੰਦੇ, ਚਾਰ ਵਹਿੜਾਂ ਸੂਈਆਂ, ਇੱਕ ਗੱਭਣ ਜਰਸੀ।
ਹਾਂਜੀ ਵੀਰ ਜੀ, ਆ ਜਾਓ ਇੱਧਰ ਆ ਜਾਓ।
ਤੇ ਸ਼ੁਰੂਆਤ ਇਧਰੋਂ ਕਰਦੇ ਹਾਂ ਹੌਲੇ ਪੜਤੇ ਵਾਲੀ ਤੋਂ ਹੀ। ਦੁੱਧ ਕਿੰਨਾ ਵੀਰੇ ਦੇ ਥੱਲੇ?
ਜੋ ਸੱਤ ਅੱਠ ਕਿਲੋ ਵੀਰ ਜੀ।
ਲਓ ਜੀ, ਅੱਠ ਸੱਤ ਕਿਲੋ ਦੁੱਧ ਬਗੈਰ ਬੱਚਿਓਂ ਆ।
ਬੱਚੇ ਬੱਚਾ ਆ ਕੇ ਵੀ ਜੀ ਲਿਆਂਦਾ ਨਹੀਂ, ਬੱਚਾ ਸੀ ਵੱਡਾ ਦੋ ਮਹੀਨਿਆਂ ਦਾ ਮਗਰ।
ਠੀਕ ਆ ਜੀ, ਦੋ ਮਹੀਨਿਆਂ ਦਾ ਸੂਆ, ਦੋ ਮਹੀਨਿਆਂ ਦਾ ਸੂਆ।
ਹਾਂ, ਦੋਵੇਂ ਸੂਆ ਜੀ ਇਹਦਾ।
ਬਾਕੀ ਮੇਰੇ ਭਰਾ ਨੇ ਕਿਸੇ ਨੇ ਥੋੜੇ ਪੈਸੇ ਖਰਚ ਕਰਨੇ ਆ, ਮੁੱਲ ਕੀ ਆ?
ਮੁੱਲ ਬਾਈ ਹਜ਼ਾਰ ਵੀਰ ਜੀ, ਹਾਂ ਨਾ ਕੀਤੀ ਹੈ ਜੀ।
ਬਾਈ ਹਜ਼ਾਰ ਚ ਸੌ ਰੁਪਇਆ ਛੋਟ ਕੀਤੀ ਆ।
ਆ ਸੌ ਰੁਪਏ ਛੋਟ ਕੀਤੀ ਜੋ।
ਲਓ ਜੀ, ਸੌ ਹੋ ਜਾਊਗੀ। ਠੀਕ ਆ ਜੀ।
ਹਾਂਜੀ,
ਇੱਧਰ ਇੱਕ ਬੈੜ ਤੁਹਾਨੂੰ ਵਿਖਾ ਦਿੰਦੇ, ਤਾਜੀ ਸੱਜਰ ਆ। ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਬਿੰਦੇ?
ਇਹਨੂੰ ਵੀਰ ਜੀ ਕੱਲ ਰਾਤ ਆ।
ਕੱਲ ਰਾਤੀ ਸੂਈ ਆ, ਮਗਰ ਬੱਚੀ ਆ, ਨਾੜੂਆ ਨਾਲ ਆ ਬੱਚੇ ਤੇ।
ਹਾਂ, ਵੱਛੀ ਮਗਰੇ ਦੇ। ਹਾਂਜੀ ਹਾਂਜੀ, ਬੋਲਾ ਵੀ ਛੇ ਸੱਤ ਕਿਲੋ ਹੀ ਹੈ ਜੀ।
ਬੋਲਾ ਕਿੰਨਾ? ਛੇ ਸੱਤ ਕਿਲੋ ਬੋਲਾ ਜੀ।
ਹਾਂਜੀ ਵੀਰ ਜੀ, ਇਹ ਚੱਕਣੇਗਾ।
ਚਲੋ ਦੂਜਾ ਤੀਜਾ ਦੇਣਾ, ਪਲੂਣ ਬੱਚੀ ਆ, ਮਗਰ ਵੀ ਬੱਚੀ ਆ।
ਹਾਂਜੀ ਹਾਂਜੀ, ਪਹਿਲਣਾ ਬੱਤੀ ਹਜ਼ਾਰ ਵੀ ਹਾਂ ਨਾ ਕੀਤਾ ਇਹਦਾ।
ਤੇ ਮੁੱਲ ਇਹਦਾ ਕੀ ਆ? ਬੱਤੀ ਹਜ਼ਾਰ ਦੀ ਪਲੂਣ ਮਿਲ ਜੂਗੀ, ਅੱਠ ਸੱਤ ਕਿਲੋ ਬੋਲਾ ਹੈ।
ਇਹ ਚ ਸੌ ਰੁਪਏ ਛੋੜ ਹੋ ਵੀਰ ਜੀ, ਸੌ ਰੁਪਏ ਛੋੜ ਬੱਤੀ ਹਜ਼ਾਰ ਚੋਂ।
ਲਓ ਜੀ, ਸੌ ਰੁਪਈਆ ਛੋੜ ਵਿੱਚ, ਠੀਕ ਆ ਜੀ।
ਹਾਂਜੀ,
ਛੋਟਾ ਵੈਸੇ ਬਿੰਦੇ ਵੀਰ ਨੇ ਪਹਿਲਾਂ ਹੀ ਕੱਸ ਕੇ ਮੁੱਲ ਪਾਇਆ ਤੇ ਛੋਟਾ ਸੌ ਸੌ ਰੱਖੀਆਂ ਨੇ।
ਆ
ਇੱਧਰ ਇੱਕ ਵਿਖਾ ਦਿੰਦੇ ਆ, ਕੋਈ ਸਾਹੀਵਾਲ ਦਾ, ਕੋਈ ਮੇਰਾ ਭਰਾ ਰਾਠੀ ਦਾ, ਮੰਨ ਲਿਓ ਕ੍ਰਾਸ ਬਰੀਡ ਆ। ਤੇ ਸੂਬਿਆਂ ਦੇ ਵਿੱਚ ਕਿਵੇਂ ਵੀਰ?
ਤੀਜਾ ਵੀਰ ਜੀ, ਇਹ ਬੱਚਾ ਇਹਦੇ ਮਗਰ ਜੀ।
ਤੀਜਾ ਸੂਆ, ਮਗਰ ਬੱਚਾ। ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹ ਅੱਜ ਤੀਜਾ ਇਹਨੂੰ ਹੋ ਗਿਆ ਵੀਰ ਜੀ।
ਤੀਜੇ ਦਿਨ ਅੱਜ, ਠੀਕ ਆ ਜੀ।
ਹਾਂਜੀ, ਇਹਦੇ ਬਾਰਾਂ ਬਾਰਾਂ ਤੇਰਾਂ ਲੀਟਰ ਦੁੱਧ ਹੋਊਗਾ।
ਤੇ ਇਹਦੇ ਥੱਲੇ ਇਸ ਵਕਤ ਮਤਲਬ ਬੋਲਾ ਬਾਰਾਂ ਤੇਰਾਂ ਲੀਟਰ ਹੀ ਮਿਲਦੀ ਮੁਲਦੀ ਮਿੱਠੀ ਹੈ ਪੂਰੀ, ਚਵਾਈ ਐਨ ਬਿਲਕੁਲ ਅਗਲੇ ਪਿਛਲੇ ਦੀ।
ਹਾਂ, ਬੋਲਾ ਥੱਲੇ ਬਾਰਾਂ ਤੇਰਾਂ ਕਿਲੋ ਵੀਰ ਜੀ। ਇੱਕ ਨੰਬਰ ਜੂੜ ਬਗੋ ਵੀਰ ਜੀ। ਵੀਰ ਜੀ ਇੱਕ ਐ ਉਹ ਚਵਾਈ ਨਾ ਮਾੜੀ ਹੋ ਵੀਰ ਜੀ, ਭੂਰ ਛੱਟੇ ਤੋਂ ਰਹਿ ਦਾ।
ਲਓ ਵੀ ਕਰਾ ਦਿਓ ਚੈੱਕ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ।
ਹਾਂਜੀ, ਮੁੱਲ ਸੈਂਤੀ ਹਜ਼ਾਰ ਦੀ ਕੀਤੀ ਆ।
ਤੇ ਮੁੱਲ ਇਹਦਾ ਬਿੰਦੇ ਵੀਰ ਦੇ ਦਾਂਗੇ ਕਿੰਨੇ ਦੀ? ਲਓ ਜੀ, ਸੈਂਤੀ ਹਜ਼ਾਰ ਦੀ ਵੈੜ ਮਿਲ ਜੂਗੀ, ਮਗਰ ਬੱਚਾ ਮੇਲ ਕਾਫ।
ਹਾਂਜੀ ਹਾਂਜੀ
ਬੱਚੇ ਤੁਹਾਨੂੰ ਐਂਡ ਦੇ ਵਿੱਚ ਵੀ ਦਿਖਾ ਦਾਂਗੇ, ਤਿੰਨੇ ਬੱਚੇ ਕੈਮਰਾ ਮਾਰ ਕੇ।
ਹਾਂਜੀ,
ਇੱਧਰ ਇੱਕ ਬੱਚੀ ਦਿਖਾਉਣੇ ਬਿਲਕੁਲ ਨਿੱਗਰ ਹਵਾਨੇ ਚੱਡੇ ਦੇ ਵਿੱਚ, ਇਹ ਵੀ ਪਲੂਣੀ ਏ।
ਇਹ ਪਲੂਮ। ਹਾਂਜੀ,
ਲਓ ਜੀ, ਪਹਿਲਾ ਸੂਆ ਵੈੜ ਚੈੱਕ ਕਰੋ, ਵੇਖੋ ਬਿਲਕੁਲ ਨਿੱਗਰ ਚੱਡੇ ਲੇਵੇ ਦੇ ਵਿੱਚ ਤੇ ਮੁੱਠੀ ਵਾਲਾ ਥਣ। ਇਹ ਬੋਲਾ ਇਹਦੇ ਥੱਲੇ ਕਿ ਦੁੱਧ ਹੀ ਆ?
ਇਹ ਦੁੱਧ ਦੁੱਧ ਵੀਰ ਜੀ, ਦੁੱਧ। ਹਾਂ, ਇਹ ਸਾਲ ਦੁੱਧ ਹੀ ਹੋਵੇ ਥੱਲੇ।
ਦੁੱਧ ਹੀ ਆ। ਅੱਠਾਂ ਦਸਾਂ ਦਿਨਾਂ ਦੀ ਸੂਈ ਉਹ।
ਹੁਣ ਵੀਰ ਜੀ ਹਾਂ ਸੋਈ ਪੰਦਰਾਂ ਦਿਨ ਦੀ ਹੋ ਸਕਦੀ ਆਪਾਂ ਵੀਰ ਜੀ, ਇਹਦਾ ਨਹੀਂ ਪਤਾ।
ਠੀਕ ਆ ਵੀਰ, ਦੁੱਧ ਕਿੰਨਾ ਇਹਦੇ ਥੱਲੇ?
ਹਾਂਜੀ, ਦੁੱਧ ਚ ਤੇਰਾਂ ਚੌਦਾਂ ਕਿਲੋ ਵੀਰ ਜੀ ਥੱਲੇ ਤਿਆਰ ਹੈ ਥੱਲੇ।
ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਹਾਜ਼ਰ ਦੁੱਧ, ਵੰਗਾ ਪਾ ਲਈਦਾ।
ਹਾਂ, ਤਿਆਰ ਆ ਵੀਰ ਜੀ। ਵੰਗਾ ਨਹੀਂ, ਵੰਗਾ ਲੈਂਦੀ ਵੀਰ ਜੀ।
ਤੇ ਮੁੱਲ ਕੀ ਰਹੂਗਾ?
ਮੁੱਲ ਦੱਸਿਆ ਵੀਰ ਜੀ ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ। ਵੈਸੇ ਪੰਜਾਹ ਹਜ਼ਾਰ ਕੀਤੀ ਡਿਮਾਂਡ, ਅੜਤਾਲੀ ਕੀਤੀ ਆ, ਲੈ ਦੇ ਪੰਤਾਲੀ ਤਰਤਾਲੀ ਹਜ਼ਾਰ ਦੀ, ਤਰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਦੀ, ਠੀਕ ਆ ਜੀ, ਤਰਤਾਲੀ ਹਜ਼ਾਰ ਦੀ।
ਨਹੀਂ, ਉਹ ਤਰਤਾਲੀ ਕੀਤੀ, ਪੰਤਾਲੀ ਮੁੱਲ ਤਰਤਾਲੀ ਹਜ਼ਾਰ ਦੀ। ਹਾਂ ਤਰਤਾਲੀ ਹਜ਼ਾਰ ਨਾ ਕੀਤੀ ਆ। ਹਾਂ,
ਇੱਧਰ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ, ਜਰਸੀ ਨਸਲ ਬਰੀਡ, ਬੜੇ ਵੀਰ ਆਪਣੇ ਸ਼ੌਕੀਨ ਆ, ਸ਼ੌਂਕ ਰੱਖਦੇ ਆ ਵੀ ਚਲੋ ਭਾਅ ਪੜਤੇ ਦੇ ਵਿੱਚ ਕੋਈ ਚੰਗੀ ਵੈੜ ਮਿਲ ਜੇ। ਬਾਕੀ ਦੋਸਤੋ ਸਫਾਈਆਂ ਤੁਸੀਂ ਵੇਖਿਆ ਜੇ, ਸਫਾਈਆਂ ਬਹੁਤ ਜ਼ਿਆਦੀਆਂ ਨੇ, ਲੇਵੇ ਆਰਡਰ ਦੀ ਬੜੀ ਸਾਫ ਸੁਥਰੀ ਆ। ਵੇਖੋ ਮੁੱਠੀ ਵਾਲਾ ਥਣ ਆ, ਝੋਲਾ ਝਾਲਾ ਚੰਗਾ, ਥੱਲੇ ਲੜਾ ਲੁੜਾ ਜੇ ਕਾਫੀ ਆ, ਖੋਲੂਗੀ ਥੱਲਿਓਂ ਲੇਵਾ ਹੋ ਰਵੇ, ਖਲਾਰ ਖਲੂਰ ਚੰਗਾ।
ਆ ਵੇਖੋ ਵੀਰ ਜੀ, ਠੰਡੀ ਤੇਰੀ ਆ ਕਿਆ ਬਹੁਤ ਜ਼ਿਆਦਾ ਵੀਰ ਜੀ ਇਹ ਚਲਾਉਂਦੇ ਆ।
ਬਿੰਦੇ ਇਹਦਾ ਮੁੱਲ ਵੀਰੇ ਕੀ ਰਹੂਗਾ?
ਮੁੱਲ ਜੀ ਮੁੱਲ ਵੀ ਜੀ ਪੰਜਾਹ ਹਜ਼ਾਰ ਕੀਤਾ, ਹਾਂ ਨਾ ਪੰਤਾਲੀ ਹਜ਼ਾਰ ਦੀ ਜੋ।
ਪੰਤਾਲੀ ਹਜ਼ਾਰ ਦੀ ਹੈ।
ਹਾਂ ਹਾਂ ਨਾ ਪੰਤਾਲੀ।
ਦੂਜੇ ਨੇ ਕਿ ਤੀਜੇ?
ਤੀਜੇ ਤੀਜੇ ਵੀਰ ਜੀ, ਇਹ ਤੀਜੇ ਸੁਣੀ ਜੋ।
ਤੀਜੇ ਸੂਬੇ ਸੂਣੀ। ਤੇ ਨੰਬਰ ਬਿੰਦੇ ਦਾ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਹਾਂਜੀ
ਇੱਧਰ ਪਨੀਰੀ ਬੱਚੇ ਛੋਟੇ ਵਿਖਾ ਦਿਆ ਜੀ।
ਹਾਂਜੀ।
ਆਹ ਵੇਖੋ ਜੀ, ਕੋਈ ਪੰਜਾਂ ਚੌਂ ਦਿਨਾਂ ਦਾ, ਕੋਈ ਤਿੰਨਾਂ ਦਿਨਾਂ ਦਾ, ਕੋਈ ਦਸਾਂ ਅੱਠਾਂ ਦਸਾਂ ਦਿਨਾਂ ਦਾ ਬੱਚਾ।